ਨਵੇਂ ਜਥੇਦਾਰ ਦੇ ਵੱਲੋਂ ਅੱਜ ਮੀਟਿੰਗ ਸੱਦੀ ਗਈ ਸੀ ਤੇ ਜਿਸ ਤੋਂ ਬਾਅਦ ਕਈ ਫੈਸਲੇ ਤੱਕ ਲਏ ਗਏ ਅਤੇ ਉੱਥੇ ਹੀ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਦੱਸ ਦਈਏ ਕਿ ਚਰਚਾਵਾਂ ਚਾਰੇ ਪਾਸੇ ਨੇ। ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਆਲ ਪਾਰਟੀ ਦੀ ਮੀਟਿੰਗ ਤੱਕ ਸੱਦੀ ਗਈ ਤੇ ਜਿਸ ਦੇ ਤਹਿਤ ਹੁਣ ਜਥੇਦਾਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕੁਝ ਕੇਂਦਰ ਸਰਕਾਰ ਦੇ ਉੱਤੇ ਵੀ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਦੂਜੇ ਪਾਸੇ ਅੱਜ ਕਈ ਫੈਸਲੇ ਮੀਟਿੰਗ ਦੇ ਵਿੱਚ ਨਵੇਂ ਜਥੇਦਾਰ ਦੇ ਵੱਲੋਂ ਲਿੱਤੇ ਗਏ ਨੇ। ਤੇ ਗੱਲ ਕਰੀਏ ਤਾਂ ਉੱਥੇ ਹੀ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਵੀ ਲਗਾਤਾਰ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਅਕਾਲੀ ਦਲ, ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਇਸ ਗੱਲ ਦਾ ਲਗਾਤਾਰ ਵਿਰੋਧ ਕਰ ਰਹੇ ਨੇ ਤੇ ਹੁਣ ਨਵੇਂ ਜਥੇਦਾਰ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਜਿਹੜਾ ਕਿ ਲਗਾਤਾਰ ਇਸ ਗੱਲ ਦਾ ਵਿਰੋਧ ਤੱਕ ਕੀਤਾ ਜਾ ਰਿਹਾ ਤੇ ਉੱਥੇ ਉਹਨਾਂ ਦਾ ਕਹਿਣਾ ਕਿ ਪੰਜਾਬ ਦਾ ਪਾਣੀ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਕਿਸੇ ਨੂੰ ਨਹੀਂ ਦਿੱਤਾ ਜਾਵੇਗਾ। ਹੋਰ ਕੀ ਕਹਿਣਾ ਹੈ ਨਵੇਂ ਜਥੇਦਾਰ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਦੀ ਜਿਹੜੀ ਇਹ ਇਕੱਤਰਤਾ ਵਾ, ਇਹ ਥੋੜੇ ਦਿਨ ਪਹਿਲਾਂ
ਤਾਂ ਕਰ ਯਾਰ।
ਯਾਰ ਤੁਹਾਨੂੰ ਮੋਬਾਈਲ ਕੈਮਰੇ 'ਚ ਹੀ ਵਾੜਦੇ।
ਆਪਾਂ ਇਹਦਾ ਐਲਾਨ ਕੀਤਾ ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਫਿਲਮਾਂ ਬਣਦੀਆਂ ਨੇ, ਉਹ ਭਾਵੇਂ ਸਿੱਖ ਇਤਿਹਾਸ ਦੇ ਉੱਤੇ ਬਣਦੀਆਂ ਨੇ ਜਾਂ ਕਈ ਸਿੱਖ ਇਤਿਹਾਸ ਦੇ ਉੱਤੇ ਨਹੀਂ ਬਣਦੀਆਂ, ਉਵੇਂ ਵੀ ਬਹੁਤ ਸਾਰੀਆਂ ਬਾਲੀਵੁੱਡ ਜਾਂ ਦੂਜੇ ਪਾਸੇ ਬਣਦੀਆਂ,
ਯਾਰ ਹਰਮੀਤ ਪਤਾ ਨਹੀਂ ਮਾਈਕ ਲਾ ਕਿੱਧਰ ਚੱਲ ਜਾਂਦਾ, ਚੁੱਪ ਕਰੋ। ਭਾਜੀ, ਆਪਣਾ ਮਾਈਕ ਨਹੀਂ ਦਿਖ ਰਿਹਾ ਨੂੰ।
ਹੂੰ
ਪਰ ਉਹਦੇ ਵਿੱਚ ਸਿੱਖਾਂ ਦੇ ਜਿਹੜੇ ਕਿਰਦਾਰ ਆ ਕਈ
ਨਹੀਂ ਕਰਨਾ ਭਾਜੀ।
ਹੂੰ
ਵਾਰੀ ਬਹੁਤ ਮਜ਼ਾਕੀਆ ਦਿਖਾਏ ਜਾਂਦੇ ਆ, ਕਈ ਵਾਰੀ ਸਿੱਖਾਂ ਦੇ ਕਿਰਦਾਰ ਉੱਦਾਂ ਨਹੀਂ ਦਿਖਾਏ ਜਾਂਦੇ ਜੋ ਅਸਲ ਦੇ ਵਿੱਚ ਸਿੱਖ ਦਾ ਕਿਰਦਾਰ ਹੈਗਾ।
ਹੂੰ
ਇੱਕ ਤੇ ਇਹ
ਹੂੰ
ਓਏ
ਮਸਲਾ, ਦੂਜਾ
ਹੂੰ
ਚੱਲ ਲੱਗੇ
ਜਿਵੇਂ ਐਸਜੀਪੀਸੀ ਦੇ ਪਹਿਲਾਂ ਹੀ ਬਹੁਤ ਸਾਰੇ ਮਤੇ ਹੋਏ ਨੇ ਭਈ ਕੋਈ ਗੁਰੂ ਸਾਹਿਬ ਦੇ ਕਿਰਦਾਰ ਨਹੀਂ ਕਰ ਸਕਦਾ, ਕੋਈ ਗੁਰੂ ਪਰਿਵਾਰ ਦੇ ਕਿਰਦਾਰ ਨਹੀਂ ਕਰ ਸਕਦਾ, ਕੋਈ ਜਿਹੜੇ ਗੁਰੂ ਕਾਲ ਦੇ ਸਾਡੇ ਸ਼ਹੀਦ ਸਿੰਘ ਨੇ ਉਹਨਾਂ ਦੇ ਕਿਰਦਾਰ ਨਹੀਂ ਕਰ ਸਕਦਾ।
ਹੂੰ ਜੀ। ਹੂੰ
ਪਰ ਕੁਝ ਸਮੇਂ ਤੋਂ ਇਹੋ ਜਿਹੀਆਂ ਕੁਝ ਕੋਸ਼ਿਸ਼ਾਂ ਹੋਈਆਂ, ਉਹਦੇ ਤੇ ਵਿਵਾਦ ਹੋਇਆ, ਭਾਵੇਂ ਕਿ ਐਸਜੀਪੀਸੀ ਦੇ ਸਪਸ਼ਟ ਮਤੇ ਨੇ।
ਹੂੰ ਹੂੰ
ਇੱਕ ਤੇ ਇਸ ਸੰਬੰਧੀ ਗੱਲ ਹੈਗੀ ਆ, ਦੂਜਾ ਸਿੱਖ ਇਤਿਹਾਸ ਦੇ ਉੱਤੇ ਜੇ ਕੋਈ ਫਿਲਮ ਬਣਾਉਂਦਾ ਹੈ ਤੇ ਉਹਦੇ ਵਿੱਚ ਕੋਈ ਵੀ ਗੜਬੜ ਨਾ ਹੋਵੇ, ਉਹ ਪੂਰੀ ਚੈੱਕ ਹੋਵੇ।
ਹੂੰ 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 ਹੂੰ
ਜਿਵੇਂ ਨਾ ਜਦੋਂ ਫਿਲਮਾਂ ਬਣਦੀਆਂ ਤੇ ਜਿਹੜਾ ਆਪਣਾ ਜਾਨਵਰਾਂ ਦਾ ਕੋਈ ਦਿਖਾਉਣਾ ਹੁੰਦਾ, ਉਹਦੇ ਤੋਂ ਪਹਿਲਾਂ ਉਹਨਾਂ ਦਾ ਇੱਕ ਬਕਾਇਦਾ ਬੋਰਡ ਆ।
ਹੂੰ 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 ਹੂੰ
ਉਹ ਜਦੋਂ ਫਿਲਮ ਬਣਨੀ ਆ ਉਦੋਂ ਵੀ ਪਹਿਲਾਂ ਅੱਧ 'ਚ ਵੀ ਅਖੀਰ ਤੇ ਵੀ ਵੀ ਕੋਈ ਜਾਨਵਰ ਦੇ ਨਾਲ ਕੋਈ ਮਾੜਾ ਵਿਹਾਰ ਤੇ ਨਹੀਂ ਦਿਖਾਇਆ ਗਿਆ, ਉਹ ਚੈੱਕ ਕਰਦੇ ਆ।
ਹੂੰ
ਉਹ ਸੈਂਸਰ ਉਹਨਾਂ ਦਾ ਆਪਣਾ ਹੀ ਆ, ਉਹ ਫਿਰ ਮਨਜ਼ੂਰ ਹੁੰਦੀ ਆ।
ਸੈਂਸਰ ਬੋਰਡ ਜੀ। ਜੀ। ਹੂੰ
ਇਸੇ ਤਰ੍ਹਾਂ ਕੋਈ ਸਿੱਖਾਂ ਦੇ ਉੱਤੇ ਬਣਾਵੇ, ਸਿੱਖਾਂ ਦੇ ਕਿਰਦਾਰ ਤੇ, ਤੇ ਸਿੱਖਾਂ ਨੂੰ ਦਿਖਾਇਆ ਹੀ ਨਾ ਜਾਵੇ ਜਾਂ ਸਾਨੂੰ ਪਤਾ ਹੀ ਨਾ ਹੋਵੇ, ਉਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਇੱਕ ਬਕਾਇਦਾ ਮਸੌਦਾ ਜਿਹੜਾ ਉਹ ਤਿਆਰ ਹੋਵੇ।
ਹੂੰ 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 ਹੂੰ
ਇਕੱਤਰਤਾ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ 'ਚ ਆ।
ਹੂੰ
ਐਸਜੀਪੀਸੀ ਕਿਉਂਕਿ ਇੱਥੇ ਪਹਿਲਾਂ ਵੀ ਮਤੇ ਪਾਏ ਆ ਤੇ ਨਾਲ ਦੀ ਨਾਲ ਉਹਨਾਂ ਨੂੰ ਨਾਲ ਲੈ ਕੇ ਆਪਾਂ ਇਹ ਚਾਹੁੰਦੇ ਆ ਵੀ ਕੋਈ ਨਾ ਕੋਈ ਹੱਲ ਜਿਹੜਾ ਉਹ ਕੱਢ ਲਿਆ ਜਾਵੇ।
ਹੂੰ ਹੂੰ
ਅੱਜ ਪਹਿਲੀ ਤੇ ਪਲੇਠੀ ਮੀਟਿੰਗ ਆਏ ਜਿਹਦੇ ਵਿੱਚ ਵੱਖ-ਵੱਖ ਵਿਦਵਾਨ ਜਾਂ ਸਾਡੀਆਂ ਸੰਸਥਾਵਾਂ ਦੇ ਆਉਣਗੇ ਸੱਜਣ, ਉਹਦੇ ਤੋਂ ਬਾਅਦ ਅੱਗੇ ਵੀ ਮੀਟਿੰਗਾਂ ਹੋਣਗੀਆਂ।
ਹੂੰ ਹੂੰ ਹੂੰ
ਇਹ ਅੱਜ ਤੇ ਵਿਚਾਰ ਹੀ ਲੈ ਜਾਣੇ ਆ, ਲਿਖਤੀ ਵੀ ਲੈ ਜਾਣੇ, ਆਪਾਂ ਸੁਣਾਂਗੇ ਵੀ। ਉਹਦੇ ਤੋਂ ਬਾਅਦ ਫਿਰ ਸਾਰਾ ਮੰਥਨ ਹੋਊਗਾ, ਸਾਰਾ ਕੁਝ ਉਵੇਂ ਹੋਊਗਾ ਜਿਵੇਂ ਸਾਡੇ ਸਿਧਾਂਤ ਆ, ਜਿਵੇਂ ਸਾਡੀ ਮਰਿਆਦਾ ਔਰ ਨਾਲ ਦੀ ਨਾਲ ਜੋ ਸਾਡੀ ਸਿੱਖ ਕੌਮ ਦੀਆਂ ਭਾਵਨਾਵਾਂ ਹੈਗੀਆਂ।
ਸਿੰਘ ਸਾਹਿਬ, ਸਕ੍ਰਿਪਟ ਸਾਰੀ ਵੇਖੀ ਜਾਏਗੀ ਸਭ ਤੋਂ ਪਹਿਲਾਂ ਜਾਂ ਫਿਲਮ ਬਣਨ ਤੋਂ ਬਾਅਦ ਇਹ ਸਾਰੀ ਜਿਹੜੀ?
ਮੈਂ ਕਹਿੰਦਾ ਜੀ ਪਹਿਲਾਂ ਚਾਹੀਦਾ ਤਾਂ ਇਹੋ ਹੀ ਆ ਕਿ ਉਹ ਪਹਿਲਾਂ ਸਾਰਾ ਕੁਝ ਚੈੱਕ ਕਰਵਾ ਹੀ ਲੈਣ ਔਰ ਉਹਦੇ 'ਚ ਬਾਅਦ 'ਚ ਕੋਈ ਚੇਂਜ ਹੀ ਨਾ ਹੋਵੇ।
ਉਹ ਰਾਗੀ ਜਿਹੜੇ ਪਦਮ ਸ਼੍ਰੀ ਮਿਲਿਆ ਜਿਨ੍ਹਾਂ ਨੂੰ, ਨਾਂ ਕੀ ਉਹਨਾਂ ਦਾ?
ਉਹਦੇ ਤੋਂ ਬਾਅਦ ਵੀ ਅੱਧ 'ਚ ਵੀ, ਅਖੀਰ ਤੇ ਵੀ।
ਹੂੰ ਹੂੰ
ਬਾਕੀ ਤੇ ਅਜੇ ਤਾਂ ਆਪਾਂ ਅੱਜ ਸੁਝਾਅ ਲੈਣੇ ਆ ਨਾ, ਵੱਖ-ਵੱਖ ਸੁਝਾਅ ਵਿਦਵਾਨਾਂ ਦੇ ਆਉਣਗੇ, ਫਿਰ ਉਹਦਾ ਮੰਥਨ ਹੋਊਗਾ।
ਹੂੰ
ਪਰ ਦੇਖੋ, ਜਿਵੇਂ ਰੌਲਾ ਨਾ ਵੀ ਅਸੀਂ ਕੋਈ ਫਿਲਮਾਂ ਬੰਦ ਹੀ ਕਰ ਦੇਣੀਆਂ, ਐਂ ਦਾ ਕੋਈ ਹੈ ਨਹੀਂ ਆ।
ਹੂੰ ਹੂੰ
ਪਰ ਕੁਝ ਚੀਜ਼ਾਂ ਸਪਸ਼ਟ ਆ, ਉਹਦੇ ਤੇ ਮੈਂ ਅੱਜ ਵੀ ਸਪਸ਼ਟ ਆ, ਬਾਅਦ ਚ ਵੀ ਆ। ਗੁਰੂ ਸਾਹਿਬ, ਗੁਰੂ ਪਰਿਵਾਰ, ਗੁਰੂ ਕਾਲ ਦੇ ਸ਼ਹੀਦ, ਉਹਦੇ ਤੇ ਕੋਈ ਰੋਲ ਨਹੀਂ ਕਰ ਸਕਦਾ, ਉਹ ਕਿਸੇ ਨੂੰ ਹੱਕ ਹੀ ਨਹੀਂ।
ਹੂੰ।